ਤੁਸੀਂ ਦੇਖ ਰਹੇ ਹੋ Star News ਅਠਾਰਾਂ ਚੈਨਲ। ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ ਰੋਜ਼ਾਨਾ ਦੇਸ਼ ਵਿਦੇਸ਼ ਦੀਆਂ ਤਾਜ਼ਾ ਖਬਰਾਂ। ਹੁਣ ਪੇਸ਼ ਹਨ ਹੈਡਲਾਈਨਜ਼। ਇੱਕੀ ਸਾਲਾਂ ਤੋਂ ਪੁਲਿਸ ਤੋਂ ਪੀੜਿਤ ਰੁਲ ਰਹੀ ਪੰਝੱਤਰ ਸਾਲਾ ਐਨ ਆਰ ਆਈ ਬੀਬੀ ਜੋਗਿੰਦਰ ਸੰਧੂ ਇਨਸਾਫ ਲੈਣ ਲਈ ਸਿਰ ਤੇ ਕੱਫਣ ਬੰਨ ਮੁੱਖ ਮੰਤਰੀ ਦੀ ਕੋਠੀ ਵੱਲ ਤੁਰੀ। ਮੁੱਖ ਮੰਤਰੀ ਪੰਜਾਬ ਅਤੇ ਡੀਜੀਪੀ ਪੰਜਾਬ ਦਾ ਆਏ ਪੀੜਤਾਂ ਨੇ ਕੀਤਾ ਪਿੱਟ ਸਿਆਪਾ।
ਝੂਠ ਬੋਲਣਾ ਮੁੱਖ ਮੰਤਰੀ ਮੁਰਦਾਬਾਦ।
ਪੁਲਿਸ ਨੇ ਪ੍ਰਦਰਸ਼ਨਕਾਰੀਆਂ ਨੂੰ ਰਸਤੇ ਵਿੱਚ ਰੋਕਿਆ ਤੇ ਉਹਨਾਂ ਦੀਆਂ ਮੁਸ਼ਕਿਲਾਂ ਬਾਰੇ ਗੱਲਬਾਤ ਕੀਤੀ। ਪੀੜਤ ਪਰਿਵਾਰਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ, ਚੋਣ ਕਮਿਸ਼ਨਰ ਅਤੇ ਰਾਜਪਾਲ ਪੰਜਾਬ ਨੂੰ ਭੇਜਿਆ ਮੰਗ ਪੱਤਰ। ਪੁਲਿਸ ਪ੍ਰਸ਼ਾਸਨ ਵੱਲੋਂ ਡੀਐਸਪੀ ਅਮਨਪ੍ਰੀਤ ਸਿੰਘ ਨੇ ਪ੍ਰਦਰਸ਼ਨਕਾਰੀਆਂ ਤੋਂ ਮੰਗ ਪੱਤਰ ਲਿਆ ਤੇ ਇਨਸਾਫ ਦਾ ਭਰੋਸਾ ਦਿੱਤਾ। ਹੁਣ ਖਬਰ ਵਿਸਥਾਰ ਸਹਿਤ। ਛੇ ਮਈ ਨੂੰ ਐਸਸੀ ਬੀਸੀ ਮਹਾਪੰਚਾਇਤ ਪੰਜਾਬ ਵੱਲੋਂ ਮੋਹਾਲੀ ਫੇਸ ਸੱਤ ਦੀਆਂ ਲਾਈਟਾਂ ਤੇ ਚੱਲ ਰਹੇ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਤੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਪੁਲਿਸ ਅਤੇ ਸਰਕਾਰ ਦੇ ਸਤਾਏ ਹੋਏ ਪੀੜਿਤ ਪਰਿਵਾਰ ਆਪਣੀਆਂ ਆਪਣੀਆਂ ਮੁਸ਼ਕਲਾਂ ਦੀ ਆਵਾਜ਼ ਕੁੰਭਕਰਨੀ ਨੀਂਦ ਸੁੱਤੀ ਪੰਜਾਬ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣ ਲਈ ਪਹੁੰਚੇ। ਇਸ ਸਮੇਂ ਬੀਬੀ ਜੋਗਿੰਦਰ ਕੌਰ ਸੰਧੂ ਐਨ ਆਰ ਆਈ ਲੁਧਿਆਣਾ, ਉਮਰ ਪੰਝੱਤਰ ਸਾਲ, ਪਿਛਲੇ ਇੱਕੀ ਸਾਲਾਂ ਤੋਂ ਸਰਕਾਰਾਂ ਅਤੇ ਪੁਲਿਸ ਦੇ ਉੱਚ ਅਧਿਕਾਰੀਆਂ ਦੇ ਦਫ਼ਤਰਾਂ ਦੇ ਗੇੜੇ ਮਾਰ-ਮਾਰ ਥੱਕ ਚੁੱਕੀ ਹੈ। ਉਸ ਦੀਆਂ ਕੋਠੀਆਂ ਅਤੇ ਪਲਾਟਾਂ ਤੇ ਗੁੰਡੇ ਅਨਸਰਾਂ ਦੁਆਰਾ ਕੀਤੇ ਨਜਾਇਜ਼ ਕਬਜ਼ਿਆਂ ਨੂੰ ਛਡਾਉਣ ਲਈ ਅਤੇ ਲੁਧਿਆਣਾ ਦੀ ਪੁਲਿਸ ਵੱਲੋਂ ਸ਼ਰੇਆਮ ਗਹਿਣੇ, ਨਗਦੀ ਅਤੇ ਸੱਤ ਮੋਬਾਈਲ ਲੁੱਟਣ ਬਾਰੇ ਬੀਬੀ ਸੰਧੂ ਇੱਕੀ ਸਾਲਾਂ ਤੋਂ ਸਮੇਂ-ਸਮੇਂ ਦੀਆਂ ਸਰਕਾਰਾਂ ਅਤੇ ਪੰਜਾਬ ਦੇ ਡੀਜੀਪੀ ਅਤੇ ਏਡੀਜੀਪੀ ਅਤੇ ਸੀਪੀ ਲੁਧਿਆਣਾ ਦੇ ਕੋਲ ਗੇੜੇ ਮਾਰ-ਮਾਰ ਥੱਕ ਗਈ ਹੈ, ਪਰ ਕਿਸੇ ਨੇ ਉਸ ਦੀ ਸਾਰ ਨਹੀਂ ਲਈ। ਮੈਡਮ ਸੁਨੀਤਾ ਸ਼ਰਮਾ, ਜਿਸ ਨੇ ਆਪਣੇ ਪਤੀ ਬਲਦੇਵ ਕ੍ਰਿਸ਼ਨ ਵਾਸੀ ਕੁੰਬੜਾ ਨੂੰ ਅਗਵਾ ਕਰਨ ਦਾ ਮਾਮਲਾ ਐਫ ਆਈ ਆਰ ਨੰਬਰ ਛੱਤੀ ਬਟਾ ਤੇਰਾਂ ਥਾਣਾ ਫੇਸ ਅੱਠ ਵਿੱਚ ਦਰਜ ਕਰਵਾਇਆ ਸੀ, ਪਰ ਗਿਆਰਾਂ ਸਾਲ ਬੀਤ ਜਾਣ ਤੇ ਵੀ ਮੋਹਾਲੀ ਪੁਲਿਸ ਨੇ ਕੋਈ ਤਸੱਲੀ ਬਖਸ਼ ਕਾਰਵਾਈ ਨਹੀਂ ਕੀਤੀ, ਉਲਟਾ ਤਿੰਨ ਦੋਸ਼ੀਆਂ ਨੂੰ ਨਿਰਦੋਸ਼ ਸਾਬਤ ਕਰ ਰਹੀ ਹੈ। ਬਲਵਿੰਦਰ ਸਿੰਘ ਕੁੰਬੜਾ ਨੇ ਦੱਸਿਆ ਕਿ ਮਿਤੀ ਅਠਾਈ ਫਰਵਰੀ ਦੋ ਹਜ਼ਾਰ ਚੌਵੀ ਨੂੰ ਐਫ ਆਈ ਆਰ ਨੰਬਰ ਚੌਦਾਂ, ਜੋ ਕਿ ਐਸ ਸੀ ਬੀ ਸੀ ਮਹਾਪੰਚਾਇਤ ਪੰਜਾਬ ਵੱਲੋਂ ਲਗਾਏ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਦੀਆਂ ਮੰਗਾਂ ਨੂੰ ਲੈ ਕੇ ਇੱਕ ਧਰਨਾ ਲਗਾਇਆ ਗਿਆ ਸੀ, ਉਸ ਦੀ ਰੰਜਿਸ਼ ਵਿੱਚ ਮੋਹਾਲੀ ਥਾਣਾ ਫੇਸ ਅੱਠ ਦੀ ਪੁਲਿਸ ਨੇ ਬਲਵਿੰਦਰ ਸਿੰਘ ਕੁੰਬੜਾ ਤੇ ਉਹਨਾਂ ਦੀ ਪਤਨੀ ਗੁਰਨਾਮ ਕੌਰ ਤੇ ਝੂਠੀ ਐਫ ਆਈ ਆਰ ਦਰਜ ਕਰ ਦਿੱਤੀ, ਜਿਸ ਦੇ ਮੰਗ ਪੱਤਰ ਪੰਜਾਬ ਸਰਕਾਰ ਅਤੇ ਡੀਜੀਪੀ ਪੰਜਾਬ ਨੂੰ ਭੇਜੇ ਗਏ। ਪੁਲਿਸ ਇਸ ਐਫ ਆਈ ਆਰ ਨੂੰ ਕੈਂਸਲ ਕਰਨ ਦੇ ਲਗਾਤਾਰ ਬਹਾਨੇ ਲਗਾ ਰਹੀ ਹੈ, ਪਰ ਦੋ ਮਹੀਨੇ ਬੀਤ ਜਾਣ ਦੇ ਬਾਅਦ ਵੀ ਕੋਈ ਕਾਰਵਾਈ ਨਹੀਂ ਹੋਈ।
Shri Gulzar Khanna, retired sub inspector Punjab police ਅਤੇ ਉਨ੍ਹਾਂ ਦੀ ਪਤਨੀ ਜਸਵੀਰ ਕੌਰ ਨੇ ਦੱਸਿਆ ਕਿ ਅਸੀਂ ਪਤੀ ਪਤਨੀ ਭਾਰਤੀ ਜਨਤਾ ਪਾਰਟੀ ਦੇ ਅਹੁਦੇਦਾਰ ਸਾਂ। ਪਿਛਲੇ ਦਿਨੀ ਹਲਕਾ ਪਾਇਲ ਵਿੱਚ ਹੋਈ ਪਾਰਟੀ ਦੀ ਮੀਟਿੰਗ ਵਿੱਚ ਸਟੇਜ ਤੇ ਲੋਕਾਂ ਦੇ ਸਾਹਮਣੇ ਗੁਲਜ਼ਾਰ ਖੰਨਾ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਤੇ ਜਾਤੀ ਸੂਚਕ ਸ਼ਬਦ ਵੀ ਬੋਲੇ ਗਏ। ਥਾਣਾ ਪਾਇਲ ਦੀ ਪੁਲਿਸ ਨੇ ਇੱਕ ਨਾਮਾਤਰ ਐਫ ਆਈ ਆਰ ਸਿਫਰ ਸਿਫਰ ਤਿੰਨ ਸੱਤ ਵੀਹ ਅਪ੍ਰੈਲ ਦੋ ਹਜ਼ਾਰ ਚੌਵੀ ਦਰਜ ਕਰਕੇ ਅਸਲ ਦੋਸ਼ੀਆਂ ਨੂੰ ਬਚਾ ਕੇ ਇਸ ਪੀੜਤ ਜੋੜੇ ਦੀ ਕੋਈ ਸਾਰ ਨਹੀਂ ਲਈ। ਇਸ ਪਤੀ ਪਤਨੀ ਨੇ ਹੁਣ ਬੀਜੇਪੀ ਤੋਂ ਅਸਤੀਫਾ ਦੇ ਦਿੱਤਾ ਹੈ। ਇਸੇ ਤਰ੍ਹਾਂ ਗੋਹਲਾ ਪਤਨੀ ਸਵਰਗਵਾਸੀ ਦਰਸ਼ਨ ਲਾਲ, ਵਾਸੀ ਬੀਰਾਂਵਾਲਾ, ਜ਼ਿਲ੍ਹਾ ਮੁਕਤਸਰ ਸਾਹਿਬ ਨੇ ਦੱਸਿਆ ਕਿ ਮੇਰੀ ਬੇਟੀ ਜੋ ਸ਼ਾਦੀਸ਼ੁਦਾ ਹੈ ਤੇ ਉਸ ਦੇ ਦੋ ਬੱਚੇ ਹਨ, ਨੂੰ ਚਾਰ ਵਿਅਕਤੀ ਅਗਵਾ ਕਰਕੇ ਲੈ ਗਏ ਸਨ ਤੇ ਉਸ ਨਾਲ ਗੈਂਗਰੇਪ ਕੀਤਾ, ਜਿਸ ਦੀ ਐਫ ਆਈ ਆਰ ਨੰਬਰ ਸਤੱਤਰ ਬਟਾ ਤੀਹ ਮਨਫੀ ਦਸ ਮਨਫੀ ਦੋ ਹਜ਼ਾਰ ਤੇਈ ਥਾਣਾ ਬੀਰਾਂਵਾਲਾ ਅਧੀਨ ਧਾਰਾ ਤਿੰਨ ਸੌ ਛਿਆਹਠ, ਤਿੰਨ ਸੌ ਛਿਹੱਤਰ, ਇੱਕ ਸੌ ਵੀਹ ਦੀ ਦਰਜ ਹੈ। ਬਹੁਤ ਹੀ ਦੁਖਦਾਇਕ ਗੱਲ ਹੈ ਕਿ ਪੀੜਤ ਲੜਕੀ ਦੇ ਪਿਤਾ ਨੂੰ ਵੀ ਬਹਾਨੇ ਨਾਲ ਬੁਲਾ ਕੇ ਜ਼ਹਿਰੀਲੀ ਚੀਜ਼ ਖਵਾ ਕੇ ਮਾਰ ਦਿੱਤਾ ਅਤੇ ਉਸ ਤੋਂ ਬਾਅਦ ਉਸ ਨੂੰ ਜਲਾ ਦਿੱਤਾ। ਇਸ ਦੀ ਮੁਕਤਸਰ ਸਾਹਿਬ ਦੀ ਪੁਲਿਸ ਨੇ ਅੱਜ ਤੱਕ ਕੋਈ ਸੁਣਵਾਈ ਨਹੀਂ ਕੀਤੀ। ਇਸ ਪੀੜਿਤ ਪਰਿਵਾਰ ਨੇ ਅਖੀਰ ਬਲਵਿੰਦਰ ਸਿੰਘ ਕੁੰਬੜਾ ਦੀ ਅਗਵਾਈ ਵਿੱਚ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ। ਬਲਵਿੰਦਰ ਸਿੰਘ ਕੁੰਬੜਾ ਨੇ ਦੱਸਿਆ ਕਿ ਇੱਕ ਐਫ ਆਈ ਆਰ ਬਹੱਤਰ ਬਟਾ ਦੋ ਹਜ਼ਾਰ ਚੌਵੀ ਥਾਣਾ ਫੇਸ ਅੱਠ, ਜਿਸ ਵਿੱਚ ਏ ਐਸ I Rakesh Kumar ਦੇ ਖਿਲਾਫ ਐਸ ਸੀ ਕਮਿਸ਼ਨ ਪੰਜਾਬ ਅਤੇ ਐਸ ਸੀ ਕਮਿਸ਼ਨ ਭਾਰਤ ਸਰਕਾਰ ਨਵੀਂ ਦਿੱਲੀ ਨੇ ਕਾਰਵਾਈ ਕਰਨ ਦੇ ਹੁਕਮ ਕੀਤੇ ਹੋਏ ਹਨ, ਜਿਸ ਤੇ ਐਸ ਐਸ ਪੀ ਮੋਹਾਲੀ ਕੋਈ ਕਾਰਵਾਈ ਨਹੀਂ ਕਰ ਰਹੇ। ਇਸੇ ਤਰ੍ਹਾਂ ਬਲਵਿੰਦਰ ਸਿੰਘ ਪੁੱਤਰ ਸ਼੍ਰੀ ਬਨਾਰਸੀ ਦਾਸ, ਗੁਲਮੋਹਰ ਸਿਟੀ ਖਰੜ ਨੇ ਦੱਸਿਆ ਕਿ ਮੇਰਾ ਮੇਰੇ ਗੁਆਂਢੀਆਂ ਨਾਲ ਇੱਕ ਝਗੜਾ ਹੋ ਗਿਆ ਸੀ, ਜਿਸ ਦਾ ਮੁਕੱਦਮਾ ਨੰਬਰ ਇੱਕ ਸੌ ਪੈਂਤੀ ਬਟਾ ਦੋ ਹਜ਼ਾਰ ਬਾਈ ਥਾਣਾ ਸਦਰ ਖਰੜ ਨੇ ਉਲਟਾ ਮੇਰੇ ਤੇ ਹੀ ਮੁਕੱਦਮਾ ਦਰਜ ਕਰ ਦਿੱਤਾ। ਮੇਰਾ ਬੇਟਾ ਜੋ ਉਸ ਸਮੇਂ ਜੇਲ੍ਹ ਵਿੱਚ ਬੰਦ ਸੀ, ਉਸ ਦਾ ਨਾਮ ਵੀ ਪਰਚੇ ਵਿੱਚ ਮਾਰ ਕੁਟਾਈ ਕਰਨਾ ਵਿੱਚ ਸ਼ਾਮਿਲ ਕਰ ਦਿੱਤਾ। ਪੁਲਿਸ ਨੇ ਮੇਰੇ ਤੋਂ ਬਾਈ ਹਜ਼ਾਰ ਰੁਪਏ ਰਿਸ਼ਵਤ ਵੀ ਲੈ ਲਈ। ਮੈਂ ਕੋਰਟ ਦੇ ਚੱਕਰ ਕੱਟ ਕੱਟ ਥੱਕ ਗਿਆ ਹਾਂ, ਪਰ ਅਜੇ ਤੱਕ ਮੈਨੂੰ ਇਨਸਾਫ ਨਹੀਂ ਮਿਲਿਆ। Ranjit Singh Khanna, retired sub inspector Punjab police ਨੇ ਐਸਐਸਪੀ ਖੰਨਾ ਦੀਆਂ ਵਧੀਕੀਆਂ ਬਾਰੇ ਅਤੇ ਸਰਕਾਰੀ ਵਕੀਲ ਲੁਧਿਆਣਾ ਦੁਆਰਾ ਗਲਤ ਸਲਾਹ ਦੇ ਕੇ ਇਸ ਨੂੰ ਖਰਾਬ ਕਰਾਉਣ ਅਤੇ ਦੋਸ਼ੀਆਂ ਨੂੰ ਬਰੀ ਕਰਾਉਣ ਬਾਰੇ ਆਪਣੀ ਹੱਡਬੀਤੀ ਦੱਸੀ। ਅੱਜ ਮੋਰਚੇ ਤੇ ਹੋਈ ਹੰਗਾਮੀ ਪ੍ਰੈਸ ਕਾਨਫਰੰਸ ਦੌਰਾਨ ਆਏ ਸਮੂਹ ਪੀੜਿਤ ਪਰਿਵਾਰ ਜੋਗਿੰਦਰ ਕੌਰ ਸੰਧੂ, ਸ਼੍ਰੀ ਗੁਲਜ਼ਾਰ ਖੰਨਾ, ਜਸਵੀਰ ਕੌਰ, ਸੁਨੀਤਾ ਸ਼ਰਮਾ, ਗੋਹਲਾ ਮੁਕਤਸਰ ਸਾਹਿਬ, ਬਲਵਿੰਦਰ ਸਿੰਘ ਖਰੜ, ਰਣਜੀਤ ਸਿੰਘ ਖੰਨਾ ਨੇ ਆਪਣੀ ਆਪਣੀ ਹੱਡਬੀਤੀ ਸੁਣਾਈ।
ਉਨ੍ਹਾਂ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਅਤੇ ਡੀਜੀਪੀ ਪੰਜਾਬ ਕੋਲ ਆਮ ਲੋਕਾਂ ਦੀ ਸੁਣਵਾਈ ਲਈ ਕੋਈ ਸਮਾਂ ਨਹੀਂ ਹੈ। ਉਨ੍ਹਾਂ ਕਿਹਾ ਕਿ ਸਰਕਾਰ ਤੇ ਪੁਲਿਸ ਵੱਲੋਂ ਗੁਨਾਹਗਾਰ ਵਿਅਕਤੀਆਂ ਨੂੰ ਜਾਣ ਬੁੱਝ ਕੇ ਬਚਾਇਆ ਜਾ ਰਿਹਾ ਹੈ। ਇਸ ਮੌਕੇ ਮੋਰਚੇ ਦੇ ਸੀਨੀਅਰ ਆਗੂ ਬਲਵਿੰਦਰ ਸਿੰਘ ਕੁੰਬੜਾ, ਅਜੈਬ ਸਿੰਘ ਬਠੋਈ ਅਤੇ ਸਵਿੰਦਰ ਸਿੰਘ ਲੱਖੋਵਾਲ ਨੇ ਸਰਕਾਰ ਦੀਆਂ ਨਲਾਇਕੀਆਂ ਬਾਰੇ ਬੋਲਦਿਆਂ ਕਿਹਾ ਕਿ ਇਸ ਸਰਕਾਰ ਤੋਂ ਪੰਜਾਬ ਵਾਸੀਆਂ ਨੂੰ ਹੁਣ ਕੋਈ ਆਸ ਉਮੀਦ ਨਹੀਂ ਰਹੀ। ਪੰਜਾਬ ਵਾਸੀ ਆ ਰਹੀਆਂ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਵਿੱਚ ਇਸ ਸਰਕਾਰ ਨੂੰ ਮੂੰਹ ਤੋੜਵਾਂ ਜਵਾਬ ਦੇਣਗੇ। ਇਸ ਮੌਕੇ ਇਹਨਾਂ ਪੀੜਤ ਪਰਿਵਾਰਾਂ ਵੱਲੋਂ ਇੱਕ ਸਾਂਝਾ ਮੰਗ ਪੱਤਰ ਮਾਨਯੋਗ ਪ੍ਰਧਾਨ ਮੰਤਰੀ ਭਾਰਤ ਸਰਕਾਰ, ਮਾਨਯੋਗ ਚੋਣ ਕਮਿਸ਼ਨਰ ਭਾਰਤ, ਮਾਨਯੋਗ ਰਾਜਪਾਲ ਪੰਜਾਬ ਅਤੇ ਡੀਓਪੀਟੀ ਅਦਾਰੇ ਨੂੰ ਭੇਜੇ ਗਏ ਤੇ ਉਹਨਾਂ ਤੋਂ ਇਨਸਾਫ ਦੀ ਗੁਹਾਰ ਲਗਾਈ। ਇਸ ਮੌਕੇ ਗੁਰਨਾਮ ਕੌਰ ਸਾਬਕਾ ਬਲਾਕ ਸੰਮਤੀ ਮੈਂਬਰ, ਇਕਬਾਲ ਸਿੰਘ ਸਾਬਕਾ ਸਰਪੰਚ, ਚਰਨਜੀਤ ਸਿੰਘ ਚੰਨੀ, ਬਲਬੀਰ ਸਿੰਘ, ਵੇਦ ਪ੍ਰਕਾਸ਼ ਜੀ, ਬੱਗਾ ਸਿੰਘ, ਅਮਰੀਕ ਸਿੰਘ, ਗੁਰਮੁਖ ਸਿੰਘ, ਬਲਪ੍ਰੀਤ ਸਿੰਘ, ਸਵਰਨਜੀਤ ਕੌਰ, ਸੋਨੂ ਕੁਮਾਰ, ਲਵਲੀ, ਹਰਪਾਲ ਸਿੰਘ, ਅਮਰੀਕ ਸਿੰਘ ਮੋਹਾਲੀ, ਕਰਮਜੀਤ ਸਿੰਘ ਐਨੋ, ਮਨਦੀਪ ਸਿੰਘ, ਦਵਿੰਦਰ ਸਿੰਘ, ਸੁਖਵਿੰਦਰ ਸਿੰਘ ਆਦਿ ਹਾਜ਼ਰ ਹੋਏ। ਆਓ ਹੁਣ ਸੁਣਦੇ ਹਾਂ ਅੱਜ ਦੇ ਇਸ ਪ੍ਰਦਰਸ਼ਨ ਦੀ ਸਾਡੇ ਵੱਲੋਂ ਕਵਰੇਜ ਕੀਤੀ ਵਿਸ਼ੇਸ਼ ਰਿਪੋਰਟ।
ਅੱਜ ਦਾ ਪ੍ਰੋਗਰਾਮ ਕੀ ਹੈ ਤੇ ਕਿਹਦੇ ਵੱਲੋਂ ਪ੍ਰੋਗਰਾਮ ਹੈ ਤੇ ਕਿੱਥੇ ਤੱਕ ਜਾਣਾ?
ਬਹੁਤ ਹੀ ਸਤਿਕਾਰਯੋਗ ਸਾਰੇ ਪ੍ਰੈਸ ਵਾਲੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਤੇ ਅਸੀਂ ਜਿਹੜਾ ਐਸਸੀਬੀਸੀ ਮਹਾਪੰਚਾਇਤ ਦਾ ਮੋਰਚਾ ਫੇਸ ਸੱਤ ਦੀਆਂ ਲਾਈਟਾਂ ਤੇ ਲੱਗਿਆ ਹੋਇਆ, ਇੱਥੇ ਪੀੜਤ ਪਰਿਵਾਰ ਪੁਲਿਸ ਪ੍ਰਸ਼ਾਸਨ ਤੋਂ, ਸਰਕਾਰ ਤੋਂ, ਪੋਲੀਟੀਕਲ ਲੋਕਾਂ ਤੋਂ ਪਰੇਸ਼ਾਨ ਲੋਕ, ਜਿਵੇਂ ਬੀਬੀ ਜੋਗਿੰਦਰ ਕੌਰ ਸੰਧੂ ਦੀ ਗੱਲ ਕਰ ਲਈਏ ਲੁਧਿਆਣੇ ਤੋਂ, ਸਰੀਤਾ ਸ਼ਰਮਾ ਦੀ ਗੱਲ ਕਰ ਲਈਏ ਲੁਧਿਆਣੇ ਤੋਂ, ਰਣਜੀਤ ਸਿੰਘ ਖੰਨਾ ਦੀ ਗੱਲ ਕਰ ਲਈਏ ਲੁਧਿਆਣੇ ਤੋਂ, ਤੇ ਗੁਲਜ਼ਾਰ ਸਿੰਘ ਜੀ ਗੱਲ ਕਰ ਲਈਏ ਉਹ ਵੀ ਖੰਨੇ ਤੋਂ, ਤੇ ਸਾਡੇ ਕੋਲੇ ਬਲਵਿੰਦਰ ਸਿੰਘ ਜੀ ਮਾਣਕਪੁਰ ਕੱਲਰ ਤੋਂ, ਸਾਰੇ ਹੀ ਜਿਹੜੇ ਪੀੜਤ ਪਰਿਵਾਰ ਨੇ। ਬੀਬੀ ਮੁਕਤਸਰ ਤੋਂ ਆਈ ਹੈ ਜਿਹਦੀ ਬੇਟੀ ਦਾ ਗੈਂਗ ਰੇਪ ਹੁੰਦਾ, ਉਹ ਗੈਂਗ ਰੇਪ ਕਰਨ ਵਾਲੇ ਦੋਸ਼ੀਆਂ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕਰਦਾ ਤੇ ਉਹਦੇ ਘਰ ਵਾਲੇ ਨੂੰ ਵੀ ਮਾਰ ਦਿੰਦੇ ਨੇ। ਸਾਡੇ ਕੋਲ ਵੱਖ-ਵੱਖ ਥਾਣਿਆਂ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਅੱਠ ਕੇਸ ਨੇ, ਲਗਭਗ ਅੱਠ ਪਰਿਵਾਰ ਨੇ, ਤੇ ਉਹਨਾਂ ਦੇ ਸਹਿਯੋਗੀ ਸਾਡੀਆਂ ਜਥੇਬੰਦੀਆਂ ਦੇ ਪ੍ਰਧਾਨ ਸਾਹਿਬ ਨੇ, ਜਿਨ੍ਹਾਂ ਨੇ ਸਾਰਿਆਂ ਨੇ ਸਹਿਯੋਗ ਦੇ ਕੇ ਅੱਜ ਮੁੱਖ ਮੰਤਰੀ ਪੰਜਾਬ ਜਿਹੜਾ ਚੁਟਕਲੇਬਾਜ਼ ਹੈ ਉਹਦੇ ਘਰ ਨੂੰ ਅਸੀਂ ਕੂਚ ਕੀਤਾ ਤੇ ਬੀਬੀਆਂ ਨੇ ਸਿਰਾਂ ਤੇ ਕੱਫਣ ਬੰਨ੍ਹ ਕੇ ਕਾਲੇ ਚੋਗੇ ਪਾ ਕੇ ਆਪਣੇ ਇਨਸਾਫ ਲਈ, ਜਿਵੇਂ ਮਾਈ ਭਾਗੋ ਦੀ ਗੱਲ ਕਰ ਲਈਏ ਉਹਨਾਂ ਦੀਆਂ ਵਾਰਸਾਂ ਵੀ ਕਹਿ ਸਕਦੇ ਹਾਂ, ਜਿਵੇਂ ਮਾਈ ਭਾਗੋ ਨੇ ਤਲਵਾਰ ਚੱਕੀ ਸੀ ਆਪਣੇ ਨਿਆਂ ਇਨਸਾਫ ਲੈਣ ਵਾਸਤੇ, ਜ਼ੁਲਮਾਂ ਦੇ ਖਿਲਾਫ ਤਲਵਾਰ ਚੱਕੀ ਸੀ, ਇਸੇ ਤਰ੍ਹਾਂ ਬੀਬੀਆਂ ਨੂੰ ਜਦ ਨਾ ਇਨਸਾਫ ਮਿਲਿਆ, ਬੀਬੀ ਇੱਕੀ ਸਾਲ ਦੀ ਜਿਹੜੀ ਹੈ ਬੀਬੀ ਜੋਗਿੰਦਰ ਕੌਰ ਸੰਧੂ ਜੀ ਇਨਸਾਫ ਲੈਣ ਵਾਸਤੇ ਤੜਫ ਰਹੀ ਹੈ, ਤੇ ਬੀਬੀ ਮੁਕਤਸਰ ਤੋਂ ਜਿਹੜੇ ਆਏ ਨੇ ਉਹ ਵੀ ਛੇ ਮਹੀਨੇ ਤੋਂ ਤੜਫ ਰਹੇ ਨੇ, ਤੇ ਗੁਲਜ਼ਾਰੀ ਜੀ ਸਾਰੇ ਜਿਹੜੇ ਦਸ ਦਸ ਬਾਰਾਂ ਬਾਰਾਂ ਸਾਲ ਤੋਂ ਕਿਸੇ ਨੂੰ ਤਿੰਨ ਮਹੀਨੇ ਹੋ ਗਏ ਪੁਲਿਸ ਤੋਂ ਇਨਸਾਫ ਨਹੀਂ ਮਿਲਦਾ। ਪਰ ਇਹ ਗੂੰਗੀ ਬੋਲੀ ਨੂੰ ਸਰਕਾਰ ਨੂੰ ਸੁਣਾਉਣ ਵਾਸਤੇ ਅਸੀਂ ਤੁਹਾਡੇ ਜ਼ਰੀਏ ਅੱਜ ਇਹ ਕਰਦੇ, ਤੇ ਸਾਡਾ ਜਿਹੜਾ ਲਿਖਤੀ ਅੱਜ ਇੱਕ ਮੰਗ ਪੱਤਰ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਤੇ ਕਮਿਸ਼ਨਰ ਜਿਹੜਾ ਸਾਡਾ ਚੋਣ ਕਮਿਸ਼ਨ ਭਾਰਤ ਸਰਕਾਰ ਤੇ ਮਾਨਯੋਗ ਰਾਜਪਾਲ ਨੂੰ ਡੀਜੀਪੀ ਤੇ ਐਸਐਸਪੀ ਦੇ ਖਿਲਾਫ ਇੱਕ ਕੰਪਲੇਂਟ ਦਰਖਾਸਤ ਇੱਕ ਮੰਗ ਪੱਤਰ ਦੇ ਰਹੇ ਨੇ, ਤੇ ਇਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇ ਤੇ ਦੋਸ਼ੀਆਂ ਨੂੰ ਜਿਹੜਾ ਹੈ ਸਜ਼ਾ ਦਵਾਈ ਜਾਵੇ ਤੇ ਪਰਿਵਾਰਾਂ ਨੂੰ ਇਨਸਾਫ ਦਵਾਇਆ ਜਾਵੇ।
ਅਗਲਾ ਪ੍ਰੋਗਰਾਮ ਕੀ ਹੋਏਗਾ?
ਅਗਲਾ ਪ੍ਰੋਗਰਾਮ ਅਸੀਂ ਜਾ ਰਹੇ ਹਾਂ, ਤੁਹਾਡੇ ਸਾਹਮਣੇ ਜਾ ਰਹੇ, ਜਦੋਂ ਵੀ ਪ੍ਰੈਸ ਅੱਗੇ ਦੇਖੋ ਕੀ ਦਿੱਕਤਾਂ ਆਉਂਦੀਆਂ ਨੇ। ਅਸੀਂ ਕੋਠੀ ਦਾ ਜਿਹੜਾ ਹੈਗਾ ਮੁੱਖ ਮੰਤਰੀ ਚੁਟਕਲੇਬਾਜ਼ ਜਿਹੜਾ ਦੋ ਸੈਕਟਰ ਬੈਠਾ ਤੇ ਉਹਨੂੰ ਬਾਹਰ ਪਿੰਡਾਂ 'ਚ ਜਾ ਕੇ ਉਹ ਵੋਟਾਂ ਮੰਗਦਾ ਤੇ ਤੇਰਾਂ ਦੀਆਂ ਤੇਰਾਂ ਸੀਟਾਂ ਦੀਆਂ ਗੱਲਾਂ ਕਰਦਾ, ਪਰ ਲੇਕਿਨ ਤੇਰੀ ਬੇੜੀ 'ਚ ਤਾਂ ਵੱਟੇ ਮਨ ਲੱਗਦੀ ਆ, ਪੰਜਾਹ ਕੁ ਬੰਦੇ ਪਾ ਦੇਣਗੇ ਤੈਨੂੰ। ਮੁੱਖ ਮੰਤਰੀ ਸਾਹਿਬ ਉਹ ਸੁਪਨੇ ਜਿਹੜੇ ਪਹਿਲਾਂ ਬਾਨਵੇਂ ਸੀਟਾਂ ਵਾਲੇ ਦੇ ਸ਼ਾਇਦ ਨਾ ਲੈਣ।
ਅਜੈਬ ਸਿੰਘ ਪਠੋਈ, ਪ੍ਰਧਾਨ ਨਰੇਗਾ ਵਰਕਰ ਫਰੰਟ ਪੰਜਾਬ। ਅੱਜ ਜੋ ਐਸ ਸੀ ਬੀ ਸੀ ਮਹਾਪੰਚਾਇਤ ਵੱਲੋਂ ਇਹ ਪ੍ਰੋਗਰਾਮ ਉਲੀਕਿਆ ਗਿਆ, ਅੱਜ ਜਿੰਨੇ ਵੱਖ-ਵੱਖ ਜ਼ਿਲ੍ਹਿਆਂ ਤੋਂ ਪੀੜਤ ਪਰਿਵਾਰ ਦੁਖੀ, ਲਤਾੜੇ ਹੋਏ, ਕੁੱਟੇ ਹੋਏ, ਮਾਰੇ ਹੋਏ, ਪੁਲਿਸ ਪ੍ਰਸ਼ਾਸਨ ਦੇ ਸਰਕਾਰਾਂ ਦੇ ਸਤਾਏ ਹੋਏ ਲੋਕ ਅੱਜ ਇਸ ਮੋਰਚੇ ਦੇ ਵਿੱਚ ਆਏ ਨੇ, ਕਿਉਂਕਿ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ। ਸਰਕਾਰ ਨੇ ਦੁਖੀ ਕੀਤਾ, ਪੋਲੀਟੀਕਲ ਲੋਕਾਂ ਨੇ ਦੁਖੀ ਕੀਤਾ, ਦੁਖੀ ਹੋ ਕੇ ਅੱਜ ਇਸ ਐਸ ਸੀ ਬੀ ਸੀ ਮੋਰਚੇ ਦੇ ਵਿੱਚ ਆਏ ਨੇ। ਇਹਨਾਂ ਦਾ ਦੁੱਖ ਲੈ ਕੇ ਅਸੀਂ ਪੰਜਾਬ ਦੇ ਡਰਾਮੇਬਾਜ਼ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਵੱਲ ਜਾ ਰਹੇ ਹਾਂ ਕਿ ਮੁੱਖ ਮੰਤਰੀ ਸਾਹਿਬ, ਇਹਨਾਂ ਪੀੜਤ ਪਰਿਵਾਰਾਂ ਨੂੰ ਅੱਜ ਤੱਕ ਤੁਹਾਡੀ ਪੰਜਾਬ ਪੁਲਿਸ ਨੇ ਇਨਸਾਫ ਨਹੀਂ ਦਿੱਤਾ, ਤੁਹਾਡੇ ਕਿਸੇ ਵੀ ਸਰਕਾਰੀ ਦਫ਼ਤਰ ਨੇ ਇਨਸਾਫ ਨਹੀਂ ਦਿੱਤਾ, ਜਿਸ ਕਰਕੇ ਦੁਖੀ ਹੋ ਕੇ ਮੋਰਚੇ 'ਚ ਆਏ ਨੇ। ਅੱਜ ਅਸੀਂ ਤੁਹਾਡੀ ਕੋਠੀ ਵੱਲ ਆ ਰਹੇ ਹਾਂ। ਅਗਰ ਇਹਨਾਂ ਨੂੰ ਇਨਸਾਫ ਨਾ ਮਿਲਿਆ ਤਾਂ ਇਹਨਾਂ ਇਲੈਕਸ਼ਨਾਂ ਦੇ ਵਿੱਚ ਇਹਨਾਂ ਲੋਕਾਂ ਨੇ ਤੈਨੂੰ ਕਿਸੇ ਪਿੰਡ ਦੇ ਵਿੱਚ ਨਹੀਂ ਵੜਨ ਦੇਣਾ। ਤੁਹਾਡਾ ਉਹ ਹਾਲ ਹੋਣਾ ਜਿਹੜਾ ਤੁਸੀਂ ਕਹਿੰਦੇ ਹੋ ਅਸੀਂ ਤੇਰਾਂ ਸੀਟਾਂ ਲਵਾਂਗੇ। ਮੈਂ ਦਾਅਵੇ ਨਾਲ ਕਹਿਣਾ ਮੁੱਖ ਮੰਤਰੀ ਸਾਹਿਬ, ਤੁਸੀਂ ਪੰਜਾਬ ਦੇ ਵਿੱਚ ਇੱਕ ਵੀ ਸੀਟ ਨਹੀਂ ਲਿਜਾ ਸਕਦੇ ਜਦੋਂ ਤੱਕ ਤੁਸੀਂ ਇਹਨਾਂ ਨੂੰ ਇਨਸਾਫ ਨਹੀਂ ਦਿੰਦੇ, ਗਰੀਬਾਂ, ਮਜ਼ਲੂਮਾਂ, ਦਲਿਤਾਂ ਨੂੰ ਉਹਨਾਂ ਦਾ ਬਣਦਾ ਹੱਕ ਨਹੀਂ ਦਿੰਦੇ। ਅੱਜ ਇਹ ਲਤਾੜੇ ਹੋਏ ਦੁਖੀ ਹੋ ਕੇ ਆਏ ਨੇ। ਨੋਟ ਕਰ ਲਿਓ, ਜੇ ਨਾ ਇਨਸਾਫ ਮਿਲਿਆ ਤਾਂ ਤੁਹਾਨੂੰ ਪੰਜਾਬ ਦੇ ਵਿੱਚੋਂ ਇੱਕ ਵੀ ਸੀਟ ਮਿਲਣੋਂ ਇਹ ਲੋਕ ਲੈਣ ਨਹੀਂ ਦੇਣਗੇ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਮੁੱਖ ਮੰਤਰੀ ਕੰਮ ਨਹੀਂ ਕਰਦਾ, ਮੁਰਦਾਬਾਦ। ਮੁੱਖ ਮੰਤਰੀ ਗੱਲ ਨਹੀਂ ਸੁਣਦਾ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਲੋਕਾਂ ਨਾਲ ਕਮੇਡੀਅਨ ਕਰਨ ਵਾਲਾ ਮੁੱਖ ਮੰਤਰੀ ਮੁਰਦਾਬਾਦ। ਐਸ ਸੀ ਬੀ ਸੀ ਮਹਾਪੰਚਾਇਤ ਜਿੰਦਾਬਾਦ। ਪੰਜਾਬ ਸਰਕਾਰ ਹਾਏ ਹਾਏ।
ਜਿਹੜੇ ਸਿਰਾਂ ਦੇ ਕੱਫਣ ਬੰਨ ਕੇ ਅੱਜ ਉਹ ਡਰਾਮੇਬਾਜ਼ ਮੁੱਖ ਮੰਤਰੀ ਦੀ ਕੋਠੀ ਤੇ ਚੱਲੇ ਆ। ਤੇ ਬੀਬੀ ਮੁਕਤਸਰ ਤੋਂ ਆਈ ਹੈ, ਇਹਨਾਂ ਦੀ ਬੇਟੀ ਨੂੰ ਅੱਜ ਚੱਕਿਆ ਤਿੰਨ ਮਹੀਨੇ ਹੋ ਗਏ, ਰੇਪ ਕੇਸ ਹੋਇਆ, ਤਿੰਨ ਸੌ ਛਿਹੱਤਰ ਲੱਗੀ, ਦੋਸ਼ੀ ਇੱਕ ਅੰਦਰ ਹੋਇਆ, ਤਿੰਨ ਬਾਹਰ ਫਿਰ ਰਹੇ ਨੇ। ਇਹਨਾਂ ਦੇ ਘਰ ਵਾਲੇ ਨੂੰ ਬੁਲਾ ਲਿਆ, ਬੁਲਾ ਕੇ ਸੰਸਕਾਰ ਕਰਤਾ, ਫੂਕਤਾ, ਮਾਰਤਾ ਬੰਦਿਆਂ ਨੇ, ਦੋਸ਼ੀਆਂ ਨੇ, ਪਰ ਕੋਈ ਕਾਰਵਾਈ ਕਰਦੀ ਨਹੀਂ। ਐਸਐਸਪੀ ਜਿਹੜਾ ਮੁਕਤਸਰ ਉਹ ਅੱਖਾਂ ਮੀਚ ਕੇ ਬੈਠਾ, ਡੀਜੀਪੀ ਤੱਕ ਪਹੁੰਚ ਕਰੀ, ਸਾਰਾ ਕਰੀ ਤੇ ਅੱਜ ਹਾਈ ਕੋਰਟ ਦਾ ਜਿਹੜਾ ਦਰਵਾਜ਼ਾ ਖੜਕਾਇਆ। ਐਸੇ ਤਰ੍ਹਾਂ ਬੀਬੀ ਜੋਗਿੰਦਰ ਕੌਰ ਸੰਧੂ ਜੀ ਲੁਧਿਆਣੇ ਤੋਂ ਇੱਕੀ ਸਾਲ ਤੋਂ ਲੜਾਈ ਲੜ ਰਹੀ ਹੈ, ਪਚੱਤਰ ਸਾਲ ਦੀ ਬੀਬੀ ਲੇਡੀ ਹੈ, ਜਿਹਦਾ ਬੇਟਾ ਐਸਪੀ ਹੈ ਫਰਾਂਸ ਪੁਲਿਸ 'ਚ। ਇਹ ਪਚੱਤਰ ਸਾਲ ਦੀ ਲੇਡੀ ਹੈ ਜਿਹੜੀ ਇੱਕੀ ਸਾਲ ਤੋਂ ਲੜਾਈ ਲੜ ਰਹੀ ਹੈ।
ਲੁੱਟੀ ਪੁਲਿਸ ਨੇ ਜੀ ਆ।
ਪੁਲਿਸ ਨੇ ਗਹਿਣੇ ਲੁੱਟੇ, ਪੁਲਿਸ ਨੇ ਪਲਾਟ ਲੁੱਟੇ, ਪੁਲਿਸ ਨੇ ਮੋਬਾਈਲ ਸੱਤ ਲੁੱਟੇ, ਪਰ ਪੁਲਿਸ ਦੇ ਖਿਲਾਫ ਇੱਕ ਪਰਚਾ ਦਰਜ ਵੀ ਹੋਇਆ ਲੁੱਟਣ ਦਾ, ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਹੁੰਦੀ। ਬੀਬੀ ਇੱਕੀ ਸਾਲ ਤੋਂ ਲ- ਇੱਥੇ
ਲੁਧਿਆਣੇ
ਲੁਧਿਆਣੇ ਜੀ।
ਠੀਕ ਹੈ ਜੀ। ਤੇ ਇਸੇ ਤਰ੍ਹਾਂ ਜੇ ਗੱਲ ਕਰੀਏ ਬੀਬੀ ਸੁਨੀਤਾ ਸ਼ਰਮਾ ਜੀ, ਬਹੁਤ ਔਖਾ ਇੱਕ ਪਰਚਾ ਦਰਜ ਕਰਾਇਆ ਸੀ ਕਿਡਨੈਪਿੰਗ ਦਾ। ਇਹਨਾਂ ਦੇ ਘਰ ਵਾਲੇ ਨੂੰ ਕਿਡਨੈਪ ਕੀਤਾ ਚਾਰ ਬੰਦਿਆਂ ਨੇ। ਪੁਲਿਸ ਨੇ ਜਿਹੜਾ ਸਿਰਫ ਦਾ ਸਿਰਫ ਇੱਕ ਬੰਦੇ ਦਾ ਚਲਾਨ ਦਿੱਤਾ, ਬਾਕੀ ਗਿਆਰਾਂ ਸਾਲ ਹੋ ਗਏ ਕੋਈ ਬੰਦਾ ਨਹੀਂ ਪੁੱਛਦਾ। ਅੱਠ ਫੇਜ਼ ਥਾਣੇ ਦਾ ਕੇਸ ਹੈ ਤਾਂ ਉਹ ਕਹਿੰਦਾ ਹੁਣ ਜਾ ਕੇ ਐਸਐਚਓ ਕਹਿੰਦਾ ਨਹੀਂ ਜੀ, ਇਹਨਾਂ ਦੇ ਕੋਈ ਕੇਸ ਨਹੀਂ ਬਣਦਾ, ਬੇਗੁਨਾਹ ਗਿਆ। ਆਪਣਾ ਗੁਨਾਹ ਤਾਂ ਇਹਦਾ ਜਿਹੜਾ ਜਿਹੜਾ ਤੁਹਾਨੂੰ ਪਿੱਛੇ
ਘਰ ਖੋਇਆ, ਸਾਰਾ ਕੁਝ।
ਤੁਹਾਡੇ ਦਫ਼ਤਰ ਚੋਂ ਰਿਟਾਇਰ ਹੋਏ ਚਾਲੀ ਸਾਲ ਨੌਕਰੀ ਕਰਕੇ, ਗੁਲਜ਼ਾਰ ਸਿੰਘ ਜੀ। ਗੁਲਜ਼ਾਰ ਸਿੰਘ ਜੀ, ਤੁਹਾਡੇ ਦਫ਼ਤਰ 'ਚ ਸਾਨੂੰ ਜਦੋਂ ਦੁੱਖ ਹੁੰਦਾ ਤੇ ਹਾਸੀ ਵੀ ਆਉਂਦੀ, ਤੁਹਾਡੀ ਪੁਲਿਸ ਵਾਲੀ ਪੁਲਿਸ ਨਹੀਂ ਸੁਣ- ਪੁਲਿਸ ਦੇ ਵਾਲਿਆਂ ਦੀ ਨਹੀਂ ਸੁਣਦੇ ਹੈ। ਤੇ ਇਹਨਾਂ ਦੀ ਮਾਰ ਕਟਾਈ ਹੁੰਦੀ ਪਹਿਲ ਸਟੇਜ ਤੇ ਐਸਸੀ ਮੋਰਚੇ ਦੀ ਬੀਬੀ ਮਹਿਲਾ ਬੀਜੇਪੀ ਦੀ ਜਿਹੜੀ ਮਹਿਲਾ ਮੋਰਚੇ ਦੀ ਹੈ ਜਿਹੜੀ ਅ, ਪ੍ਰਧਾਨ ਹੈ, ਤੇ ਮਾਰ ਕਟਾਈ ਹੋ ਜਾਂਦੀ ਹੈ। ਜਿਹੜੀਆਂ ਬਣਦੀਆਂ ਧਾਰਾਵਾਂ ਨੇ, ਜਿਹਨਾਂ ਚਾਲੀ ਸਾਲ ਨੌਕਰੀ ਕਰੀ, ਇਹਨਾਂ ਦੇ ਬਿਆਨਾਂ ਦੇ ਦਰ ਲੱਗਦੀਆਂ ਧਾਰਾਵਾਂ ਨਹੀਂ ਲਾਉਂਦੇ, ਪਰਚਾ ਨਹੀਂ ਕਰਦੇ, ਦੋਸ਼ੀਆਂ
ਮੌਜੂਦਾ ਜਿਨ੍ਹਾਂ ਨੇ ਕੁੱਟਮਾਰ, ਜਿਹੜੇ ਦੋਸ਼ੀ ਨੇ, ਉਹ ਵੀ ਬਾਹਰ ਫਿਰ ਰਹੇ ਨੇ ਜੀ। ਹਾਂ ਜੀ।
ਕਿਤੇ ਪਰਚਾ ਕਿੱਥੇ ਹੋਇਆ ਵਾ?
ਇਹ ਥਾਣਾ ਪੈਲ ਜੋ ਸਾਡਾ ਬਿਆਨ ਲਿਖਿਆ ਗਿਆ ਨਾ, ਉਹਦੇ ਮੁਤਾਬਕ ਉਹਦੇ ਮੁਤਾਬਕ ਧਾਰਾਵਾਂ ਨਹੀਂ ਲਾਈਆਂ ਗਈਆਂ ਤੇ ਵਿੱਚੋਂ ਦੋਸ਼ੀਆਂ ਨੂੰ ਮਤਲਬ ਕੱਢਿਆ ਗਿਆ।
ਪਰਚਾ ਥਾਣਾ ਪੈਲ ਜੀ। ਬਿਆਨ ਦੇ ਮੁਤਾਬਕ ਉਹ ਵੀ ਬਾਹਰ
ਔਰ ਬਿਆਨ ਜਿਹੜਾ ਲਿਖਿਆ ਗਿਆ ਉੱਨੀ ਤੇ ਵੀਹ ਤਰੀਕ ਦੀ ਰਾਤ ਨੂੰ ਲਿਖਿਆ ਗਿਆ ਹਸਪਤਾਲ ਦੇ ਵਿੱਚ।
ਇਹ ਤਾਂ ਕਦੋਂ ਦੀ, ਡੇਢ ਦੋ ਮਹੀਨੇ ਦੀ ਗੱਲ ਹੈ?
ਨਹੀਂ ਜੀ, ਨਾ ਜੀ, ਆ ਚੌਦਾਂ ਅਪ੍ਰੈਲ ਦੀ ਗੱਲ ਹੈ।
ਚੌਦਾਂ, ਚੌਦਾਂ ਅਪ੍ਰੈਲ।
ਡੀਏ ਜਿਹਦੇ ਘਰੇ ਜਾਲੀ ਸਰਟੀਫਿਕੇਟ ਬਣਦੇ ਸੀਗੇ, ਸਾਡਾ ਮੋਰਚਾ ਹੁਣ ਜਾਲੀ ਸਰਟੀਫਿਕੇਟ ਬਰਾਮਦਗੀ ਦੀ ਗੱਲ ਕਰਦਾ। ਚਾਰ ਸੌ ਸਰਟੀਫਿਕੇਟ ਮੈਂ ਬਰਾਮਦ ਕੀਤਾ ਸੀ ਉਹਦੇ ਉਹਦੇ ਕੋਲੋਂ।
ਐਜ਼ ਏ ਪੁਲਿਸ ਮੁਲਾਜ਼ਮ।
ਜਿਹੜਾ ਡੀਏ ਸਲਾਹ ਦਿੰਦਾ ਜੀ, ਪਨੀਤ ਜੱਗੀ ਉਹਦਾ ਨਾਂ ਆ।
ਨੌਕਰੀ ਦੌਰਾਨ ਦੱਸੋ ਆਪਣੀ ਨੌਕਰੀ ਦੌਰਾਨ।
ਮੇਰੀ ਨੌਕਰੀ ਦੇ ਦੌਰਾਨ ਕੀਤਾ ਹੈ ਮੈਂ। ਆ ਮੇਰੀਆਂ ਜਿਮਨੀਆਂ ਲਿਖੀਆਂ ਨੇ ਮਗਰਲੇ ਪਾਸੇ, ਪੜ੍ਹ ਲਓ, ਕਿਤੇ ਮੈਂ ਝੂਠ ਤਾਂ ਨਹੀਂ ਬੋਲਦਾ। ਇਹਨੂੰ ਸਜ਼ਾ ਹੋ ਗਈ ਆ, ਇਹਨੂੰ ਸਜ਼ਾ ਹੋ ਗਈ ਆ ਡੀਏ ਨੂੰ, ਡੀਏ ਦੇ ਪਿਓ ਨੂੰ। ਪਰ ਉਹ ਡੀਏ ਲਾਇਆ ਹੋਇਆ, ਉਹ ਸਾਨੂੰ ਸਲਾਹ ਦਿੰਦਾ ਵੀ ਇਹ ਕੇਸ ਨੇ ਜਿਹੜੇ ਨਾ ਆਏ ਤੁਸੀਂ ਮਤਲਬ ਟਾਲ ਸਕਦੇ ਹੋ। ਪੁਲਿਸ ਸਲਾਹ ਲੈਂਦੀ ਆ ਉਹਦੀ। ਨਹੀਂ, ਮੋਹਾਲੀ ਨਹੀਂ, ਉਹ ਲੁਧਿਆਣੇ ਦੀ ਗੱਲ ਆ। ਮੋਹਾਲੀ ਵੀ ਇਹ ਹਾਲ ਆ। ਡਾਇਰੈਕਟਰ ਸਾਹਿਬ ਦੇ ਅਰਜ਼ੀ ਚੱਲਦੀ ਆ ਨੌਂ ਮਹੀਨਿਆਂ ਤੋਂ, ਅਰਜ਼ੀ ਦਾ ਕੋਈ ਨਿਪਟਾਰਾ ਨਹੀਂ ਕਰਦਾ।
ਹੁਣ ਮੇਨ ਕੇਸ ਕੀ ਹੈ ਅੱਜ ਦੀ ਡੇਟ 'ਤੇ ਤੁਹਾਡਾ ਕੀ ਕੇਸ ਹੈ ਨਵਾਂ ਕੇਸ?
ਜਿਹੜਾ ਜੀ
ਦਿੱਕਤ ਕੀ ਹੈ ਅੱਜ ਦੀ ਡੇਟ?
ਅੱਜ ਦੀ ਡੇਟ ਦੇ ਵਿੱਚ ਇਹੋ ਹੀ ਆ ਵੀ ਡੀਏ ਜਿਹੜਾ ਸਲਾਹ ਦਿੰਦਾ ਉਹ ਨਜਾਇਜ਼ ਦਿੰਦਾ, ਨਜਾਇਜ਼ ਕ੍ਰਿਮੀਨਲ ਕੇਸਾਂ ਨੂੰ ਸਿਵਲ ਕੇਸ ਕਹਿ ਕੇ ਟਾਲ ਦਿੰਦਾ ਤੇ ਪੈਸੇ ਲੈ ਕੇ ਉਹਦੇ ਘਰੇ ਘਰੋਂ ਮੈਂ ਖੁਦ ਆ ਚਾਰ ਸੌ ਸਰਟੀਫਿਕੇਟ ਬਰਾਮਦ ਕੀਤਾ ਜੀ। ਆਹ ਐਫ ਆਈ ਆਰ, ਉਹਦੇ ਪਿਓ ਨੂੰ ਸਜ਼ਾ ਹੋਈ ਆ। ਜੇ ਇਹੋ ਜਿਹੇ ਡੀ ਹੈ ਪਨੀਤ ਜੱਗੀ ਦੀ, ਹਾਂ, ਪਨੀਤ ਜੀ ਦੀ।
ਦੀ ਗੱਲ ਕਰ ਇਹ ਪੁਨੀਤ ਜੀ ਦੀ ਗੱਲ? ਲੁਧਿਆਣੇ ਪੋਸਟ।
ਲੁਧਿਆਣੇ ਡੀਏ ਲੱਗਿਆ ਹੋਇਆ ਆ, ਉਹਦੀ ਐਫ ਆਈ ਆਰ ਹੈ। ਜੇ ਕਿਤੋਂ ਐਫ ਆਈ ਆਰ ਝੂਠੀ ਪੇਸ਼ ਕਰਦਾ ਤਾਂ ਮੇਰੇ ਤੇ ਪਰਚਾ ਦਰਜ ਕਰ ਦਿਓ।
ਜੀ, ਉਹਦੇ ਖਿਲਾਫ ਕੀ ਕੇਸ ਆ ਜੱਗੀ?
ਕਿਹਦੇ? ਉਹ ਜੱਗੀ ਜੱਗੀ ਟਰੈਵਲ ਏਜੰਟ ਰਿਹਾ ਜੀ ਉਦੋਂ।
ਠੱਗੀਆਂ
ਇਹ ਹਾਂ, ਇਹਦੇ ਵੀ ਸਰਟੀਫਿਕੇਟ ਜਾਲੀ ਨੇ।
ਅੱਛਾ, ਖੁਦ ਦੇ।
ਇਹਦੇ ਵੀ ਜਾਲੀ ਸਰਟੀਫਿਕੇਟ ਨੇ।
ਇਹਦੇ ਘਰੇ ਫੈਕਟਰੀ ਲੱਗੀ ਰਹੀ ਆ। ਹੁਣ ਜੇ ਫੈਕਟਰੀ ਲੱਗੀ ਰਹੀ ਹੈ, ਉਹ ਉਹਦਾ ਮੁੰਡਾ ਕਿਵੇਂ ਅਸਲੀ ਸਰਟੀਫਿਕੇਟ ਲੈ ਕੇ ਨੌਕਰੀ ਕਰ ਜੂਗਾ? ਸਰਟੀਫਿਕੇਟਾਂ ਦੀ ਉਹ ਨਹੀਂ ਦੇ ਰਹੇ।
ਤੇ ਉਹਦੀ ਤੁਸੀਂ ਜਾਂਚ ਕਰਾਈ ਆ ਯੂਨੀਵਰਸਿਟੀ ਜਾਂ ਕ- ਕਾਲਜਾਂ 'ਚ?
ਮੈਂ ਤਾਂ ਲਿਖ ਕੇ ਦਿੱਤਾ ਹੀ, ਨੌ ਮਹੀਨੇ ਹੋ ਗਏ, ਕੋਈ ਕਰੇ ਤਾਂ ਹੀ ਆ। ਹੁਣ ਮੈਂ ਤਾਂ ਕਰਨੀ ਨਹੀਂ।
ਕੋਈ ਕਰਦਾ ਹੀ ਕੋਈ ਨਹੀਂ। ਕਾਫੀ ਭੀੜ ਚੌੜੀ ਦੀ ਵਾਰੀ ਵੀ ਆਹ ਪੀੜਤ ਮਾਣ
ਤੇ ਆ ਬਲਵਿੰਦਰ ਸਿੰਘ ਜੀ ਮਾਨਕਪੁਰ ਕਲਰ ਤੋਂ, ਇਹਦੇ ਦੀ ਸੁਣ ਲਓ ਗੱਲ।
ਹਾਂਜੀ ਸਰ, ਮੈਂ ਗੁਰਮੋਹਰ ਸਿਟੀ 'ਚ ਰਹਿੰਦਾ।
ਇਹ ਪੀੜਤ।
ਸਾਡੇ ਗੁਆਂਢ 'ਚ ਇੱਕ ਪਰਮਿੰਦਰ ਸਿੰਘ ਨੇ ਮੇਰੇ ਬੇਟੇ ਦੇ ਕਹੀ ਨਾਲ ਹਮਲਾ ਕੀਤਾ ਹੈ। ਹਮਲਾ ਕਰਨ ਤੋਂ ਬਾਅਦ ਅਸੀਂ ਹਸਪਤਾਲ ਦਾਖਲ ਹੁੰਦੇ ਹਾਂ, ਸੱਟਾਂ ਲੱਗਦੀਆਂ, ਲੇਕਿਨ ਏਐਸਆਈ ਸਿਕੰਦਰ ਸਿੰਘ ਬਿਨਾਂ ਇਨਕੁਆਰੀ ਬੈਠੇ ਤੇ ਸਾਰੇ ਪਰਿਵਾਰ ਤੇ ਪਰਚਾ ਦਰਜ ਕਰਨਾ। ਦੋ ਮਹੀਨੇ ਬਾਅਦ ਸਾਨੂੰ ਕਹਿੰਦਾ ਵੀ ਹੁਣ ਤੁਹਾਨੂੰ ਅਰੈਸਟਾਂ ਪਵਾਉਣੀਆਂ ਪੈਣੀਆਂ, ਵੀ ਪ੍ਰੈਸ਼ਰ ਪੈ ਗਿਆ ਜੀ। ਤਾਂ ਸਾਨੂੰ ਕੋਈ ਥਾਣੇ ਨਹੀਂ ਬੁਲਾਇਆ ਗਿਆ, ਸਾਡੀ ਇਨਕੁਆਰੀ ਨਹੀਂ ਕਰੀ, ਸਾਨੂੰ ਸੁਣਿਆ ਨਹੀਂ ਗਿਆ। ਅਸੀਂ ਬੱਲ ਸਾਹਿਬ ਨੂੰ ਵੀ ਕਹਿ ਚੁੱਕੇ ਹਾਂ ਤੇ ਬਾਅਦ 'ਚ ਇੱਕ ਬੇਟਾ ਮੇਰਾ ਜੇਲ੍ਹ 'ਚ ਬੈਠਿਆ, ਪਹਿਲਾਂ ਹੀ ਸ਼ਿਕਾਇਤ ਕਰਦਾ, ਉਹਨੂੰ ਕਹਿ ਰਿਹਾ ਵੀ ਮੈਨੂੰ ਇਹਨਾਂ ਕੁੱਟਿਆ, ਜਿਹਦਾ ਮੈਂ ਨਾਂ ਨਹੀਂ ਜਾਣਦਾ। ਬਿਆਨਾਂ 'ਚ ਸਾਰਾ ਪਰਿਵਾਰ ਬਿਆਨ ਕਰਦਾ ਵੀ ਇਹ- ਇਹਦਾ ਨਾਂ ਸਾਨੂੰ ਅੱਜ ਪਤਾ ਲੱਗਿਆ ਵੀ ਕੁਲਵਿੰਦਰ ਸਿੰਘ ਹੈ, ਜੋ ਅਸਲ ਤਲਵਿੰਦਰ ਸਿੰਘ ਦਾ। ਤੇ ਅਸੀਂ ਹੁਣ ਕਹਿੰਦੇ ਵੀ ਏਐਸਆਈ ਸਿਕੰਦਰ ਸਿੰਘ ਤੇ ਉਹ ਪਰਿਵਾਰ ਤੇ ਜਿਹੜੇ ਝੂਠੇ ਬਿਆਨ ਕਰਕੇ ਪਰਚਾ ਦਰਜ ਕਰਾਇਆ, ਕਾਰਵਾਈ ਹੋਣੀ ਚਾਹੀਦੀ।
ਇਹ ਕਿੱਥੇ ਹੈ ਜੀ, ਕਿਹੜੇ ਥਾਣੇ?
ਇਹ ਥ- ਥਾਣਾ ਸਿਟੀ ਦਾ ਜੀ, ਖਰੜ ਦਾ ਜੀ। ਹਾਂਜੀ ਹਾਂਜੀ।
ਤੇ ਬਾਈ ਹਜ਼ਾਰ ਰੁਪਇਆ ਐਸਆਈ ਰਿਸ਼ਵਤ ਲੈ ਗਿਆ ਵੀ ਤੁਹਾਡਾ ਸਮਝੌਤਾ ਕੰਪਰੋਮਾਈਜ਼ ਕਰਾ ਰਹੇ।
ਹਾਂ, ਰਿਸ਼ਵਤ
ਦੋ ਹਜ਼ਾਰ ਚੌਦਾਂ ਤੋਂ ਦਸ ਸਾਲ ਹੋ ਗਏ, ਐਸਸੀ ਕਮਿਸ਼ਨਾਂ ਦੇ ਆਰਡਰ ਹੋਏ ਨੇ, ਡੀਜੀਪੀ ਏਡੀਜੀਪੀ ਕ੍ਰਾਈਮ ਕੋਲੇ ਪਈ ਹੈ ਕਾਪੀ, ਸਾਰਾ ਕੁਝ ਹੈ, ਤੇ ਅੱਠ ਵਜੇ ਥਾਣੇ 'ਚ ਨਾ ਮੋੜ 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 ਕੇ ਪੁਲਿਸ ਐਸਐਸਪੀ ਕੋਈ ਕਾਰਵਾਈ ਨਹੀਂ ਕਰ ਰਿਹਾ ਤੇ ਉਸ ਦੇ ਖਿਲਾਫ ਬਣਦੀ ਕੋਈ ਕਾਰਵਾਈ ਕੀਤੀ ਜਾਵੇ। ਤੇ ਦੂਜੀ ਗੱਲ ਇਹ ਹੈ, ਜਿਹੜਾ ਇੱਥੇ ਇੱਕ ਥਾਣੇ 'ਚ ਐਫ ਆਈ ਆਰ ਸਾਡੇ ਤੇ ਕੀਤੀ ਸੀ ਅਠਾਈ ਤਰੀਕ ਨੂੰ ਦੋ ਬੰਦਿਆਂ ਦੇ ਵੀ ਇਹਨਾਂ ਨੇ ਜੀ ਆਹ ਬੱਚੇ ਗੇਰੇ ਕੱਟੇ ਗੇਰੇ ਤੇ ਗੰਦ ਪਾਇਆ, ਉਹ ਸਾਡੇ ਤੇ ਦੋਨਾਂ ਦੇ ਮੀਆਂ ਬੀਬੀ ਦੇ ਐਫ ਆਈ ਆਰ ਦਰਜ ਕੀਤੀ ਸੀ। ਤੇ ਐਸਪੀ ਹਰਵਿੰਦਰ ਸਿੰਘ ਹਰਵੀਰ ਸਿੰਘ ਸਾਹਿਬ ਅਟਵਾਲ ਜੀ ਨੇ ਹਾਮੀ ਵੀ ਭਰੀ ਸੀ, ਰਜੀਵ ਜੀ ਖੜੇ ਨੇ, ਡੀਐਸਪੀ ਗੁਆਂਢ ਜੀ ਤੇ ਬਲ ਸਾਹਿਬ, ਤੇ ਉਹਨਾਂ ਨੂੰ ਮੈਂ ਲਿਖਤੀ ਦਿਆ, ਬਿਆਨ ਕਰਿਆ, ਪਰ ਸਾਨੂੰ ਦੋ ਮਹੀਨੇ ਹੋ ਗਏ ਬਿਨਾਂ ਲਾਰਿਆਂ ਤੋਂ, ਬਿਨਾਂ ਲੱਪਿਆਂ ਤੋਂ ਉਸ ਐਸਪੀ ਨੇ ਕੋਈ ਡੱਕਾ ਨਹੀਂ ਤੋੜਿਆ, ਤਾਂ ਕਿ ਇਹ ਲੋਕ ਜਿਹੜੇ ਸੜਕਾਂ ਤੇ ਰੁਲਦੇ ਰਹਿਣ, ਸਾਡਾ ਪਿੱਟ ਸਿਆਪਾ ਕਰਦੇ ਰਹਿਣ, ਛੇ ਦੇ ਵਿਹਲੇ ਹੋਣ ਲੋਕ। ਤੇ ਇਸੇ ਤਰ੍ਹਾਂ ਸਾਡੇ ਕੋਲੇ ਅੱਠ ਮਾਮਲੇ ਨੇ, ਅੱਠ ਮਾਮਲਿਆਂ ਤੋਂ ਸੁਣਾਈ ਹੈ। ਸਾਡੀ ਬੇਨ ਬੀਬੀ ਜੋਗਿੰਦਰ ਕੌਰ ਸੰਧੂ ਨੇ ਜਿਹੜਾ ਪ੍ਰੋਗਰਾਮ ਲਿੰਕਿਆ ਸੀ ਵੀ ਮੁੱਖ ਮੰਤਰੀ ਦੀ ਜਿਹੜਾ ਮੈਂ ਕੋਠੀ ਦਾ ਘਿਰਾਓ ਕਰਾਂਗੀ ਤੇ ਆਪਣਾ ਕੱਫਣ ਬੰਨ੍ਹ ਕੇ ਉਹਦੇ ਕੋਠੀ 'ਚ ਜਾਵਾਂਗੀ ਤੇ ਮੈਂ ਆਰ ਪਾਰ ਦੀ ਲੜਾਈ ਲਵਾਂਗੀ। ਤੇ ਹੁਣ ਮੁੱਖ ਮੰਤਰੀ ਸਾਹਿਬ ਤੋਂ ਸਾਡੇ ਕੋਲ ਚਿੱਠੀਆਂ ਆ ਜਾਂਦੀਆਂ ਵੀ ਮੁੱਖ ਮੰਤਰੀ ਸਾਹਿਬ ਟਾਈਮ ਨਹੀਂ ਮਿਲਦਾ। ਜਦੋਂ ਅੱਜ ਉਹਨਾਂ ਦੇ ਕੋਲ ਟਾਈਮ ਨਹੀਂ ਹੈ ਮਿਲਣ ਦਾ, ਮੀਟਿੰਗ ਕਰਨ ਦਾ, ਲੋਕਾਂ ਦੀਆਂ ਸੁਣਨ ਦਾ, ਤੇ ਫਿਰ ਕਦ ਟਾਈਮ ਹੋਊਗਾ ਵੋਟਾਂ ਤੋਂ ਬਾਅਦ? ਤੇ ਸਾਡਾ ਜਿਹੜਾ ਮੁੱਖ ਮੰਤਰੀ ਨਾਲ ਇਹਨਾਂ ਦੀ ਮੀਟਿੰਗ ਕਰਾਓ, ਸਾਡੇ ਸਾਰੇ ਬੰਦਿਆਂ ਦੀ ਮੀਟਿੰਗ ਕਰਾ ਕੇ ਸਾਨੂੰ ਕੋਈ ਤਸੱਲੀ ਬਖਸ਼ ਕੋਈ ਜਵਾਬ ਹੋਵੇ ਅੱਗੇ, ਤਾਂ ਕਿ ਤਸੱਲੀ ਕੋਈ ਜਵਾਬ ਦੇਵੇ। ਲਾਰੇ ਲੱਪਿਆਂ ਵਾਲੇ ਅੱਗੇ ਬਹੁਤ ਆਲੇ ਜੀ ਪਹਿਲਾਂ।
ਇਹ ਸੀ ਨਹੀਂ ਜੀ ਹੈ, ਕਿਉਂਕਿ ਅਸੀਂ ਬਹੁਤ ਟਾਇਰਡ ਹੋ ਗਏ ਇੱਕੀ ਇਅਰਸ।
ਅ, ਜਥੇਬੰਦੀਆਂ ਨੇ ਮੰਗ ਪੱਤਰ ਦਿੱਤਾ ਹੈ, ਅਗਲੀ ਮੀਟਿੰਗ ਕਿਹਦੇ ਨਾਲ ਕਰਾਉਣ ਜਾ ਰਹੇ ਹੋ ਇਸ ਮੁੱਦਿਆਂ ਨੂੰ ਲੈ ਕੇ?
ਇਹਦੇ ਵਿੱਚ ਇਹ ਦੱਸਣਾ ਚਾਹੁੰਦਾ ਜੀ, ਇਹਨਾਂ ਦੇ ਜਿੰਨੇ ਵੀ ਮਾਮਲੇ ਨੇ ਸਾਰੇ ਹੀ ਪੁਲਿਸ ਨਾਲ ਰਿਲੇਟਡ ਨੇ, ਸਾਰੇ ਮੋਹਾਲੀ ਦੇ ਨਹੀਂ ਹੈਗੇ, ਕੋਈ ਮੁਕਤਸਰ ਜ਼ਿਲ੍ਹੇ ਨਾਲ ਹੈਗਾ, ਕੋਈ ਹੋਰ ਜ਼ਿਲ੍ਹਿਆਂ ਨਾਲ ਹੈਗਾ, ਖੰਨੇ ਨਾਲ ਹੈਗਾ, ਬਟ ਹੈਗੇ ਸਾਰੇ ਪੁਲਿਸ ਨਾਲ ਹੀ ਰਿਲੇਟਡ ਹੈ। ਇਸ ਕਰਕੇ ਇਹਨਾਂ ਨੂੰ ਕੋਸ਼ਿਸ਼ ਕਰਕੇ ਇਹਨਾਂ ਦੀ ਡੀਜੀਪੀ ਸਾਹਿਬ ਨਾਲ ਮੀਟਿੰਗ ਕਰਾਵਾਂਗੇ, ਡੀਜੀਪੀ ਪੰਜਾਬ ਨਾਲ।
ਤੇ ਕਦੋਂ ਸੰਭਾਵਨਾ ਜੀ ਮੀਟਿੰਗ ਦੀ?
ਐਜ਼ ਸੂਨ ਐਜ਼ ਪੋਸੀਬਲ, ਜਿੰਨੀ ਛੇਤੀ ਹੋ ਸਕੇ।
ਅੱਜ ਇਹ ਮੰਗ ਪੱਤਰ ਪਹੁੰਚਾ ਪਹੁੰਚਦਾ ਕਰਤਾ ਤੁਸੀਂ?
ਹਾਲੇ ਤਾਂ ਇਹਨਾਂ ਨੇ ਮੈਨੂੰ ਦਿੱਤਾ ਹੈ ਜੀ ਇਹਨੂੰ ਅੱਗੇ ਪਹੁੰਚਾ ਕੇ ਇਹਨਾਂ ਨੂੰ ਟਾਈਮ ਲੈ ਕੇ ਦੱਸਾਂਗੇ।
ਜੀ, ਠੀਕ ਹੈ। ਠੀਕ, thank you.
thank Thank you.